ਰਣਜੀਤ, ਉਹ ਬੈਗ ਵੀ ਲੈ ਆਈ।
ਹਾਂ ਭਾਬੀ, ਉਧਰ ਰੱਖ ਦੋ ਟੋਕਰੀ। ਮੰਮੀ, ਆ ਜਾਓ ਤੁਸੀਂ ਇੱਥੇ ਬਹਿ ਜਾਓ। ਆਹ ਕੁਰਸੀ ਲੈ ਲਓ ਭਾਜੀ ਤੁਸੀਂ। ਦੀਦੀ, ਆ ਜਾਓ ਤੁਸੀਂ ਵੀ।
ਆ ਜਾਓ ਦੀਦੀ। ਦੱਸਦੀ ਆ ਮੈਂ, ਸਾਰੇ ਦੱਸਦੀ ਆ। ਆ ਮਾਸੀ ਜੀ, ਆ ਦੋ ਤੁਹਾਡੇ ਸੂਟ ਆ, ਠੀਕ ਆ, ਤੇ ਆ ਹੈਗੇ ਰਣਜੀਤ ਦੇ, ਆ ਵੀ ਤੇ ਆ ਵੀ, ਠੀਕ ਆ।
ਅੱਛਾ, ਠੀਕ ਆ।
ਤੇ ਆ ਦੀਦੀ ਤੁਹਾਡਾ। ਬਾਕੀ ਤੁਸੀਂ ਦੇਖ ਲਿਓ ਜਿਹੜਾ ਪਸੰਦ ਆ ਗਿਆ ਤੁਹਾਨੂੰ, ਤੁਹਾਡੇ ਦੋਹਾਂ ਦਾ ਆ, ਇੱਕੋ ਜਿਹੇ ਕਲਰ ਲਿਆਂਦੇ ਮੈਂ, ਠੀਕ ਆ। ਤੇ ਆ ਰਣਜੀਤ, ਛੋਟਾ ਜਿਹਾ ਤੋਹਫਾ ਆ। ਆ।
ਛੋਟਾ ਜਿਹਾ ਆ ਪੂਜਾ, ਤਾਂ ਬਹੁਤ ਵੱਡਾ ਤੋਹਫਾ ਲਿਆਂਦਾ ਤੂੰ।
ਚਲੋ ਮਾਸੀ ਜੀ, ਧੀਆਂ ਨੂੰ ਦਿੱਤਾ ਮੁੱਕਦਾ ਆ।
ਨਹੀਂ, ਐਨੇ ਦੀ ਕੀ ਲੋੜ ਮੇਰੇ ਵਾਸਤੇ?
ਮਾਸੀ ਜੀ, ਤੁਹਾਡੇ ਲਈ ਆ। ਹਾਂਜੀ ਹਾਂਜੀ, ਆ ਲਓ।
ਪੁੱਤ, ਤੁਸੀਂ ਇੰਨਾ ਖਰਚਾ ਕਾਹਦੇ ਕੀਤਾ?
ਕੋਈ ਨਹੀਂ, ਆ ਲਓ ਤੁਸੀਂ, ਆ ਤੁਹਾਡੇ ਵਾਸਤੇ ਆ, ਆਹ ਰਣਜੀਤ ਤੇਰੇ ਵਾਸਤੇ ਆ। ਪੈਸੇ ਕਿੱਥੇ ਗਏ? ਪੈਸੇ ਸੀਗੇ।
ਕਿੰਨਾ ਸੋਹਣਾ ਡਿਜ਼ਾਈਨ ਆ ਰਣਜੀਤ।
ਲਓ ਮੰਮੀ।
ਹਮ, ਬਹੁਤ ਵਧੀਆ ਹੈ, ਬਹੁਤ ਸੋਹਣਾ ਹੈ।
ਆ ਰਣਜੀਤ, ਦੋ ਡੱਬੇ, ਆਹ ਬਿਸਕੁਟ, ਠੀਕ ਹੈ।
ਲੈ ਰੱਖ, ਆ ਵੀ ਰੱਖ, ਲੈ ਲਵਾਂਗੇ ਫਿਰ।
ਆ ਦਿਓ ਪੈਸੇ ਦਿਓ। ਮਾਸੀ ਜੀ, ਆਹ ਇਕਵੰਜਾ ਹਜ਼ਾਰ ਰੁਪਈਆ ਆ, ਠੀਕ ਹੈ ਰਣਜੀਤ, ਤੇ ਆਹ ਡਰਾਈ ਫਰੂਟ ਆ ਇਹ ਫਿਰ ਆਪਣੇ ਸਾ ਨਹੀਂ ਨਹੀਂ, ਕੋਈ ਗੱਲ ਨਹੀਂ ਮਾਸੀ ਜੀ।
ਚੱਲ ਆਹ ਕੈਸ਼ ਰਹਿਣ ਦੇਣਾ ਸੀ, ਆਹੀ ਬਹੁਤ ਸੀ ਪੁੱਤ।
ਕੁੜੀ
ਆਹ ਤਾਂ ਤੁਸੀਂ ਬਹੁਤ ਜ਼ਿਆਦਾ ਕਰ ਦਿੱਤਾ ਕੰਮ।
ਇਹ ਸਾਲ ਬਾਅਦ ਤਾਂ ਤਿਉਹਾਰ ਆਉਂਦਾ ਆ।
ਚੱਲ ਫੇਰ ਵੀ ਇੰਨਾ ਖਰਚਾ।
ਹਾਂਜੀ, ਬਾਕੀ ਖੁਸ਼ ਆ ਤੂੰ?
ਮੈਂ ਤਾਂ ਖੁਸ਼ ਹਾਂ। ਆ ਤੁਸੀਂ ਸੂਟ ਕਦੇ ਇੱਕੋ ਜਿਹੇ ਲੈ ਆਏ ਹੋ ਸਾਨੂੰ?
ਸੂਟ ਕਿਉਂ, ਤੈਨੂੰ ਪਸੰਦ ਨਹੀਂ ਆਇਆ?
ਮੈਨੂੰ ਤਾਂ ਪਸੰਦ ਆ, ਤੁਸੀਂ ਉਹਦੇ ਲਈ ਵੀ ਮੇਰੇ ਨਾਲ ਦਾ ਲੈ ਆਉਂਦੇ।
ਉਹ ਤੂੰ ਬਾਅਦ ਚੋਂ ਉਹ ਬਾਅਦ ਚੋਂ ਦੇਖ ਲਈ ਕਿੱਦਾਂ ਕਰਨੀ ਆ। ਚਲ ਆ ਮਾਸੀ ਜੀ ਨੂੰ ਫੜਾ। ਮਾਸੀ ਜੀ, ਆ ਤੁਹਾਡੇ ਸੂਟ ਆ।
ਆ ਦੀਦੀ ਤੁਹਾਡਾ ਸੂਟ ਆ,
ਕੋਈ ਨਹੀਂ, ਰੱਖ ਦੇ ਫੇਰ, ਰਣਜੀਤ ਬਾਅਦ ਚ ਦੇ ਦੂਗੀ।
ਲੈ ਲਓ। ਚਲੋ ਠੀਕ ਆ। ਹਾਂ ਰਣਜੀਤ, ਫਿਰ ਤੇਰੇ ਆ, ਠੀਕ ਆ। ਆ ਡੱਬਾ ਆ ਮਠਿਆਈ ਦਾ, ਰੱਖ ਲਓ ਹੁਣ। ਚਲੋ ਫਿਰ ਅਸੀਂ ਤਾਂ ਹੁਣ ਚੱਲੇ ਆ।
ਚਲੋ ਤੁਸੀਂ ਬੈਠੋ ਫਿਰ, ਮੈਂ ਭਾਜੀ ਹੁਣੀ ਬਾਹਰ ਆਏ, ਮੈਂ ਬਹਿ ਲਵਾਂ ਉਹਨਾਂ ਕੋਲ ਜਰਾ।
ਚੱਲ ਕੋਈ ਨਹੀਂ, ਬਹਿ ਲਾ। ਉਹ ਵੀ ਮੇਰਾ ਖਿਆਲ ਸੰਧਾਰਾ ਲੈ ਕੇ ਆਏ ਆ।
ਨਹੀਂ ਭਾਬੀ, ਤੁਸੀਂ ਉਹਨਾਂ ਦੇ ਮੂਹਰੇ ਕਹਿਣ ਲੱਗ ਗਏ ਕਿ ਆਹ ਸੂਟ ਤੇਰਾ, ਤੁਹਾਨੂੰ ਕੀ ਲੋੜ ਪਈ ਸੀ? ਤੁਹਾਡਾ ਦਿਮਾਗ ਖਰਾਬ ਹੈ? ਇੰਨਾ ਮਹਿੰਗਾ ਸੂਟ ਤੁਸੀਂ ਲੈ ਕੇ ਆਏ ਹੋ ਉਹਦੇ ਲਈ।
ਚੱਲ ਕੋਈ ਨਹੀਂ, ਜਿੱਦਾਂ ਤੇਰਾ ਦਿਲ ਕਰਦਾ ਉਹ ਦੇ ਦੇਈਂ।
ਭਾਬੀ, ਕੋਈ ਹਲਕਾ ਜਿਹਾ ਤੁਸੀਂ ਆਪ ਹੀ ਦੇ ਜਾਓ।
ਚੱਲ ਕੋਈ ਗੱਲ ਨਹੀਂ, ਇੱਕ ਉਹਨੂੰ ਵੀ ਦੇ ਦੇ ਇਹਦੇ ਵਿੱਚੋਂ, ਤਾਂ ਕੀ ਆ।
ਐਦਾਂ ਦੇ ਸੂਟ ਮੰਮੀ ਉਹਨੇ ਕਦੇ ਦੇਖੇ ਵੀ ਨਹੀਂ ਹੋਣੇ।
ਚੱਲ ਹੋਊ ਫੇਰ ਤਾਂ ਕੀ ਹੋਇਆ, ਕੋਈ ਗੱਲ ਨਹੀਂ, ਉਹ ਵੀ ਤੇਰੇ ਵਰਗੀ ਹੈ।
ਆਹ ਰੱਖ ਲੈ ਸਮਾਨ ਅੰਦਰ ਆਪਣਾ ਚੱਕ ਕੇ।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਭਾਜੀ ਕਿੱਦਾਂ?
ਹਾਂ, ਠੀਕ ਠਾਕ।
ਪਾਣੀ ਪਿਲਾਤਾ ਸੀ ਭਾਜੀ ਨੂੰ?
ਹਾਂ, ਪਿਲਾਤਾ ਭਾਜੀ, ਬਹਿ ਜਾ।
ਪੀ ਲਿਆ।
ਅੱਛਾ ਅੱਛਾ।
ਭਾਜੀ ਇੱਕ ਐਵੇਂ ਭਾਜੀ ਦਾ ਨਜਾਇਜ਼ ਖਰਚਾ ਕਰਵਾਤਾ। ਲੈ,
ਲੈ ਮੈਂ ਤਾਂ ਹੁਣ ਫਿਰ ਕੀ ਕਰਦੀ, ਉਦੋਂ ਫਿਰ ਮੰਮੀ ਉਦਣ ਕਹਿੰਦੇ ਸੀਗੇ, ਮੈਂ ਕਿਹਾ।
ਰਹਿਣ ਦਿਆ ਕਰੋ ਤੁਸੀਂ, ਕੋਈ ਲੋੜ ਨਹੀਂ ਖਰਚਾ ਕਰਨ ਦੀ।
ਨਹੀਂ ਚਲੋ, ਕਾਹਦਾ ਖਰਚਾ, ਜਿੰਨੇ ਕੁ ਜੋਗਾ ਬੰਦਾ ਕਰਦਾ ਹੀ।
ਨਹੀਂ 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 ਨਹੀਂ, ਕੋਈ ਗੱਲ ਨਹੀਂ ਹੈਗੀ। ਨਾਲ ਥੋੜ੍ਹਾ ਮਿਲਣਾ ਵਰਤਣਾ ਸੀ ਅਸੀਂ ਤਾਂ। ਤੁਹਾਡੇ ਜਿਹੜਾ ਪਿਆਰ ਵਾ, ਜਿਹੜਾ ਤੁਸੀਂ ਸਾਨੂੰ ਸਤਿਕਾਰ ਦਿੰਦੇ ਆ ਇੰਨਾ, ਅਸੀਂ ਉਹਨਾਂ ਮਿਲਣਾ ਵਰਤਣਾ।
ਚੱਲ ਰਣਜੀਤ, ਫਿਰ ਹੁਣ ਅਸੀਂ ਚੱਲੀਏ।
ਖੜ ਜਾਓ ਭਾਬੀ, ਮੇਰੀ ਜਠਾਣੀ ਦਾ ਸੰਧਾਰਾ ਵੀ ਦੇਖ ਲਓ, ਉਹਦਾ ਭਰਾ ਕੀ ਲੈ ਕੇ ਆਇਆ।
ਸੰਧਾਰਾ ਲੈ ਕੇ ਆਏ ਆ?
ਆਹੋ।
ਚੱਲ ਦੇਖ ਲੈਂਦੇ ਆ, ਚੱਲਦੇ ਆ ਫਿਰ ਅਸੀਂ।
ਮੈਂ ਮਾੜਾ ਜਿਹਾ ਸਾਂਭਿਆ ਵਾਂ।
ਆਹੋ ਰੱਖਿਆ।
ਇੱਦਾਂ ਨਾ ਕਰਿਆ ਕਰੋ ਤੁਸੀਂ, ਇੱਦਾਂ ਨਾ ਕਰਿਆ ਕਰੋ, ਇੱਦਾਂ ਨਾ ਕਰਿਆ ਕਰੋ। ਤੇ ਨਿੰਦਰ ਆ ਲੈ, ਭਾਜੀ ਹੁਣੀ ਬਿਸਕੁਟ ਲੈ ਕੇ ਆਏ ਆ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ ਹਾਂ, ਸੂਟ
ਕਿੱਦਾਂ ਪੁੱਤ?
ਲੈ।
ਲੈ ਰਣਜੀਤ, ਆਪਣੀ ਜਠਾਣੀ ਦਾ ਵੀ ਸੰਧਾਰਾ ਦੇਖ ਲੈ।
ਤੁਸੀਂ ਕਾਹਤੇ ਖਰਚਾ ਕੀਤਾ? ਰਹਿਣ ਦੇਣਾ ਸੀਗਾ।
ਭਾਜੀ, ਆਪਾਂ ਕੀ ਦੇਣ ਜੋਗੇ ਆ, ਕਾਹਦਾ ਖਰਚਾ,
ਲੈ, ਆਹ ਖਰਚਾ ਹੀ ਆ, ਆਹ ਖਰਚਾ ਨਹੀਂ ਹੋਇਆ।
ਜਿੰਨਾ ਕੁ ਵੀ ਹੈ ਕਬੂਲ ਕਰਿਓ।
ਲੈ, ਇਹ ਸਾਡੇ ਲਈ ਬਹੁਤ ਕੁਛ ਵਾ। ਤੁਸੀਂ ਜਿਹੜਾ ਸਾਨੂੰ ਸਤਿਕਾਰ ਤੇ ਪਿਆਰ ਦਿੰਦੇ ਆ ਨਾ, ਅਸੀਂ ਇਹਨਾਂ ਚੀਜ਼ਾਂ ਨਾਲ ਥੋੜ੍ਹਾ ਮਿਲਣਾ ਵਰਤਣਾ, ਅਸੀਂ ਤੁਹਾਡੇ ਨਾਲ ਮਿਲਣਾ ਵਰਤਣਾ ਆ।
ਇਹ ਤਾਂ ਭਾਜੀ ਤੁਹਾਡਾ ਬੜਾ ਤੁਹਾਡਾ ਬੜੱਪਣ ਆ।
ਨਹੀਂ, ਐਦਾਂ ਨਾ ਕਰਿਆ ਕਰੋ। ਸਾਡੇ ਲਈ ਬਹੁਤ ਕੁਛ ਵਾ, ਇਹ ਬਹੁਤ ਕੁਛ ਵਾ, ਇਹ ਅਨਮੋਲ ਆ, ਇਹਦਾ ਕੋਈ ਕੀਮਤ ਨਹੀਂ ਹੈਗੀ।
ਰਣਜੀਤ, ਦੇਖ ਲੈ ਤੂੰ ਵੀ ਆਪਣੀ ਜਠਾਣੀ ਦਾ ਸੰਧਾਰਾ। ਆ ਦੇਖ ਲੈ, ਸਸਤੇ ਜਿਹੇ ਬਿਸਕੁਟ ਚੱਕ ਲਿਆਏ ਆ। ਉਹ ਕੱਪੜੇ ਵੀ ਮੈਨੂੰ ਤਾਂ ਲੱਗਦਾ ਘਰੋਂ ਹੀ ਚੱਕ ਲਏ।
ਭਾਈ, ਕਿਸੇ ਦਾ ਮਜ਼ਾਕ ਨਹੀਂ ਉਡਾਈਦਾ। ਇਹ ਮੇਰੀ ਕਿਰਤ ਕਮਾਈ ਦਾ ਜੋ ਸਾਡੀ ਭੈਣ ਨੂੰ ਸਰਿਆ ਸਾਤੋਂ ਦੇਣਾ ਹੈ, ਜੋ ਤੁਹਾਤੋਂ ਭਾਈ ਸਰਿਆ ਤੁਸੀਂ ਆਪਣੀ ਧੀ ਨੂੰ ਦੇ ਚੱਲੇ ਆ, ਐਵੇਂ ਕਿਸੇ ਦਾ ਮਜ਼ਾਕ ਨਹੀਂ ਉਡਾਈਦਾ।
ਭਾਜੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ। ਜੋ ਕੁਝ ਵੀ ਇਹ ਬੋਲਦੇ ਆ ਨਾ, ਇਹਨਾਂ ਨੂੰ ਬੋਲਣ ਦਿਓ। ਸਾਡੇ ਲਈ ਇਹ ਹੀਰੇ ਜਵਾਹਰ ਆ। ਤੁਸੀਂ ਫਿਕਰ ਨਾ ਕਰੋ, ਕੋਈ ਟੈਨਸ਼ਨ ਨਾ ਲਓ ਇਹਨਾਂ ਦੀਆਂ ਗੱਲਾਂ ਦੀ।
ਨਹੀਂ ਅਸ ਨਹੀਂ ਅਸੀਂ ਕਿਹੜਾ ਦੋ ਨੰਬਰ ਨਹੀਂ ਅਸੀਂ ਕਿਹੜਾ ਦੋ ਨੰਬਰ ਦੀ ਕਮਾਈ ਕਰਕੇ ਲਿਆਏ ਆ, ਅਸੀਂ ਵੀ ਤਾਂ ਹੱਕ ਦੀ ਕਮਾਈ ਕਰਕੇ ਲਿਆਏ ਆ।
ਭਾਈ, ਜੋ ਜੋ ਤੁਸੀਂ ਦੇ ਚੱਲੇ ਆਪਣੀ ਧੀ ਨੂੰ ਦੇ ਚੱਲੇ ਆ, ਜੋ ਮੇਰੇ ਕੋਲ ਸਰਿਆ ਮੈਂ ਆਪਣੀ ਭੈਣ ਨੂੰ ਦੇ ਚੱਲਿਆ।
ਆ ਵੀ ਕਾਕਾ ਰਹਿਣ ਦੇਣਾ ਸੀ, ਕਾਹਨੂੰ ਸਿਰ ਕਰਜ਼ਾ ਚੜਾਉਣਾ ਸੀ।
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਮੈਂ ਆਪਣੀ ਭੈਣ ਨੂੰ ਜੋ ਸਰਿਆ, ਇਹ ਕਾਹਦਾ ਕਰਜ਼ਾ?
ਚਲੋ ਭਾਜੀ, ਕੋਈ ਗੱਲ ਨਹੀਂ, ਤੁਸੀਂ ਕਾਹਦੇ ਟੈਨਸ਼ਨ ਲੈਂਦੇ ਆ? ਅਸੀਂ ਤੁਹਾਨੂੰ ਕੁਝ ਕਹਿੰਦੇ ਆ? ਸਾਡੇ ਲਈ ਬਹੁਤ ਕੁਝ ਵਾ ਇਹ।
ਮੰਮੀ, ਹਾਂ ਕਿਹੜੀ ਗੱਲ ਹੋ ਗਈ? ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ। ਗਰੀਬੀ ਅਮੀਰ ਤਾਂ ਦੋ ਸਕੀਆਂ ਭੈਣਾਂ ਆ, ਅੱਜ ਕਿਸੇ ਤੇ ਕੱਲ੍ਹ ਨੂੰ ਕਿਸੇ ਤੇ, ਇਹ ਆਉਂਦੀ ਜਾਂਦੀ ਰਹਿੰਦੀ ਆ।
ਕੀ ਹੋਇਆ ਮੰਮੀ ਜੀ, ਅੱਜ ਉਹਦਾ ਭਰਾ ਗਰੀਬ ਆ, ਕੱਲ੍ਹ ਨੂੰ ਅਮੀਰ ਹੋ ਜਾਊਗਾ। ਦਿਨ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ, ਬਦਲਦੇ ਰਹਿੰਦੇ ਆ। ਤੁਸੀਂ ਤਾਂ ਮਜ਼ਾਕ ਕਰਦੀਆਂ ਆ। ਕਰਜ਼ਾ ਸਿਰ ਚਾੜ੍ਹ ਲੈਣਾ ਸੀ, ਕਾਹਨੂੰ ਕਰਜ਼ਾ ਸਿਰ ਚਾੜ੍ਹ ਲੈਣਾ ਸੀਗਾ? ਏਦਾਂ ਥੋੜ੍ਹਾ ਗੱਲ ਕਰੀਦੀ ਆ। ਠੀਕ ਆ ਭਾਈ, ਉਹਦੇ ਮਾਪੇ ਅਮੀਰ ਵਾ, ਉਹਨਾਂ ਨੇ ਇੰਨਾ ਕੁਛ ਦੇਤਾ, ਜੋ ਉਹਨਾਂ ਦੇ ਕੋਲੋਂ ਸਰ ਗਿਆ ਉਹਨਾਂ ਨੇ ਦੇਤਾ, ਪਰ ਸਾਡੇ ਲਈ ਬਹੁਤ ਕੁਛ ਵਾ।
ਨਹੀਂ ਮੰਮੀ, ਆਪੇ ਤਾਂ ਤੁਸੀਂ ਕਹੀ ਜਾਂਦੇ ਤੇਰੇ ਭਰਾ ਨੇ ਕਦੋਂ ਆਣਾ ਕਦੋਂ ਆਣਾ, ਜੇ ਹੁਣ ਆ ਗਿਆ ਉਹ ਤਾਂ ਤੁਸੀਂ ਮਜ਼ਾਕ ਉਡਾਣੇ। ਵਧੀਆ ਸੀ ਨਾ ਪਿਛਲੇ ਸਾਲ ਨਹੀਂ ਸੀ ਆਏ, ਇੱਥੇ ਬੇਇੱਜ਼ਤੀ ਕਰਾਉਣ ਆਉਣਾ ਸੀ।
ਚੱਲ ਕੋਈ ਗੱਲ ਨਹੀਂ, ਤੂੰ ਇਹਨਾਂ ਦੀਆਂ ਨਾ ਸੁਣ।
ਮੰਮੀ ਕੋਈ ਗੱਲ ਨਹੀਂ, ਮੇਰੇ ਭਰਾ ਦੀ ਵੀ ਕਦੀ ਪਰਮਾਤਮਾ ਸੁਣੂਗਾ ਹੀ। ਮੇਰੇ ਭਰਾ ਨੇ ਕਿਹੜਾ ਮਾਂ ਮਾਰਿਆ ਵਾ।
ਕਿਉਂ ਨਹੀਂ ਸੁਣੂਗਾ? ਜ਼ਰੂਰ ਸੁਣਨਗੇ। ਉਹ ਵੀ ਇੱਕ ਦਿਨ ਇਹਦੇ ਭਰਾਵਾਂ ਵਾਂਗ ਅਮੀਰ ਹੋਣਗੇ, ਐਦਾਂ ਹੀ ਤੇਰੇ ਲਈ ਸਮਾਨ ਭਰ ਭਰ ਕੇ ਲੈ ਕੇ ਆਉਣਗੇ ਲਿਫਾਫੇ।
ਲੈ ਆਹ ਗੱਲਾਂ ਕਰਦੀ ਆ, ਦੇਖ ਲਾ। ਆਹ ਗੱਲਾਂ ਤਾਂ ਸੁਣਦੀ ਨੀ ਮੈਨੂੰ ਪੰਦਰਾਂ ਵੀਹ ਸਾਲ ਹੋ ਗਏ ਆ, ਆਹੀ ਨੀ ਮੁੱਕੀਆਂ ਇਹਦੀਆਂ।
ਤੇ ਮੰਮੀ, ਤੁਸੀਂ ਕੀ ਲੈਣਾ ਨਾਲੇ ਜੇ ਉਹਨੇ ਥੋੜਾ ਦਿੱਤਾ ਜਾਂ ਜ਼ਿਆਦਾ ਦਿੱਤਾ, ਤੁਹਾਨੂੰ ਇਹਦੇ ਵਿੱਚ ਕੀ ਮਤਲਬ ਆ ਬੋਲਣ ਦਾ? ਤੁਹਾਨੂੰ ਫਾਇਦਾ ਵੀ ਕੀ ਆ? ਠੀਕ ਆ ਭਾਈ, ਜੋ ਉਹਨੇ ਤੁਹਾਨੂੰ ਦਿੱਤਾ ਤੁਸੀਂ ਉਹ ਪਾ ਲਓ, ਵਰਤ ਲਓ, ਰੱਖ ਲਓ।
ਚਲੋ
ਮੰਮੀ ਸਾਨੂੰ ਪੈਸੇ ਦੀ ਲੋੜ ਨਹੀਂ, ਸਾਨੂੰ ਆਪਣੇ ਭੈਣ ਭਾਈ ਦੀ ਲੋੜ ਆ।
ਚਲੋ ਚੰਗਾ ਮਾਸੀ ਜੀ, ਫਿਰ ਅਸੀਂ ਚੱਲਦੇ ਆਂ।
ਚੱਲ ਠੀਕ ਆ, ਜਾਓ ਫਿਰ, ਲੇਟ ਨਾ ਹੋਵੋ ਤੁਸੀਂ।
ਆਹੋ, ਚੰਗਾ ਰਣਜੀਤ।
ਹਾਂ, ਚੰਗਾ ਅੱਛਾ।
ਚੰਗਾ। ਚੰਗਾ ਦੀਦੀ। ਚੰਗਾ, ਸਤਿ ਸ਼੍ਰੀ ਅਕਾਲ।
ਠੀਕ ਹੈ।
ਭਾਈ, ਸਤਿ ਸ਼੍ਰੀ ਅਕਾਲ।
ਨਹੀਂ ਪਹਿਲਾਂ ਮੇਰੀ ਗੱਲ ਸੁਣੋ, ਇਹਦੀ ਭਰਜਾਈ ਦਾ ਕੀ ਹੱਕ ਬਣਦਾ ਬੋਲਣ ਦਾ? ਚੱਲ ਇਹ ਬੋਲਦੀਆਂ ਬੋਲੀ ਜਾਣ, ਇਹਨਾਂ ਦੀਆਂ ਮੈਂ ਝੱਲ ਲਊਂਗੀ।
ਨੇ ਮੇਰੇ ਤੋਂ ਸੁਣ ਕੇ ਗਈ ਫੇ ਫੇ ਤੁਹਾਡਾ ਕੀ ਮਤਲਬ ਆ?
ਮੈਨੂੰ
ਉਹ ਬਹੁਤਾ ਦੇਣ, ਉਹ ਥੋੜਾ ਦੇਣ, ਭਾਈ ਤੂੰ ਆਪਣਾ ਵਰਤਣਾ, ਤੂੰ ਆਪਣਾ ਵਰਤਣਾ, ਸਾਡੇ ਲਈ ਤਾਂ ਇਹ ਹੀਰੇ ਆ।
ਮੇਰੀ ਗੱਲ ਸੁਣ ਲਓ, ਉਹ ਜਿਹੜਾ ਸੂਟ ਸਾਟ ਜਿਹਾ ਦਿੰਦੀ ਸੀ ਨਾ, ਮੈਂ ਨਹੀਂ ਰੱਖਣਾ।
ਉਹ ਵੀ ਮੈਂ ਵੀ ਉਹੀ ਤਾਂ ਲੋੜ ਨਹੀਂ ਲੈਣ ਦੀ।
ਨਾਲੇ ਪਤਾ ਕੀ ਆ, ਉਹਦੇ ਕੰਨ 'ਚ ਫੁਸਰ ਫੁਸਰ ਕਰਦੀ ਆ, ਉਹ ਸੂਟ ਉਹਦੇ ਨਾਲ ਦਾ ਹੀ ਮੇਰੇ ਲਈ ਵਧੀਆ ਲਿਆਈ।
ਤਾਂ ਉਹਨੂੰ ਕਰਦੀ ਸੀ ਕਿ ਹਾਂ ਹਾਂ ਦੋ ਜ਼ਰੂਰੀ ਆ, ਇੱਕੋ ਜਿਹੇ ਲੈ ਕੇ ਆਣੇ ਸੀਗੇ ਤੂੰ। ਕਹਿਣ ਦਾ ਮਤਲਬ ਕਿ ਤੂੰ ਇਹਨਾਂ ਇਨ ਦੂਜਿਆਂ ਚੋਂ ਦੇ ਦੇਈਂ ਇਹਨੂੰ, ਮੈਂ ਨਹੀਂ ਲੈਣਾ ਹੈਗਾ ਸੂਟ ਸਾਟ ਕੋਈ ਵੀ ਨਹੀਂ ਲੈਣਾ ਮੈਂ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹੁਤ ਕੁਛ ਆ ਸਾਡੇ ਲਈ। ਅੱਜ ਜੋ ਇਹਨਾਂ ਨੇ ਲਿਆਂਦਾ ਇਹ ਵੀ ਸਾਡੀ ਔਕਾਤ ਨਹੀਂ ਸੀ, ਆ ਵੀ ਸਾਡੀ ਔਕਾਤ ਨਹੀਂ ਸੀ ਇੰਨੀ ਸਮਾਨ ਲੈਣ ਦੀ, ਬਹੁਤ ਕੁਛ ਇਹਨਾਂ ਨੇ ਦੇਤਾ।
ਨਹੀਂ ਭਾਜੀ, ਆਹ ਐਨੇ ਸੂਟ ਨਹੀਂ ਆ ਭਾਜੀ ਉਹਨਾਂ ਲਈ ਵੀ ਲਿਆ, ਉਹਨਾਂ ਦੇ ਨੱਕ ਥੱਲੇ ਆਣੇ ਆ ਸੂਟ ਭਲਾ?
ਨਾ ਹੁਣ ਤੂੰ ਰੱਖ ਦੇਵੀਂ, ਦਿਖਾ ਦੇਵੀਂ, ਲੈ ਲਊਗੀ ਤਾਂ ਠੀਕ ਵਾ, ਨਹੀਂ ਤਾਂ ਚੱਕ ਕੇ ਅੰਦਰ ਆਪਣੇ ਟੈਚੀ 'ਚ ਰੱਖ ਲਈ।
ਭਾਜੀ ਤੁਸੀਂ ਤਾਂ ਕੁਛ ਖਾਧਾ ਪੀਤਾ ਵੀ ਨਹੀਂ ਦੱਸ।
ਚਲੋ ਨਹੀਂ ਬਸ, ਚਲੋ ਠੀਕ ਹੈ ਜੀ, ਫਿਰ ਦਿਓ ਇਜਾਜ਼ਤ ਹੈ ਨਾ।
ਲੈ ਭਾਜੀ ਨੂੰ ਕੁਛ ਤਾਂ ਖਿਲਾ ਦਿਓ, ਭੁੱਖੇ ਹੋਣੇ ਆ, ਇੰਨੀ ਦੂਰੋਂ ਆਏ ਆ।
ਕੋਈ ਨਹੀਂ,
ਦੇਖੇ ਇਹ ਉਹਨਾਂ ਦੇ ਅੰਦਰ ਦੇ ਹਾਲਾਤ।
ਕੋਈ
ਕੋਈ ਗੱਲ ਨਹੀਂ,
ਲੈ ਦੱਸ
ਕੋਈ ਨਹੀਂ ਨਾ, ਚਲੋ ਠੀਕ ਹੈ, ਦਿਓ ਇਜਾਜ਼ਤ, ਮੈਂ ਵੀ ਲੇਟ ਹੋ ਜਾਣਾ ਹੁਣ, ਟੈਂਪੂ
ਅਸੀਂ ਆਵਾਂਗੇ ਕਿਸੇ ਦਿਨ, ਕੋਈ ਗੱਲ ਨਹੀਂ, ਹੋਰ ਪਰੇ ਹੋ। ਨਹੀਂ ਠੀਕ ਆ, ਮੈਨੂੰ ਸਮਝ
ਭਾਜੀ, ਚਾਹ ਪਾਣੀ ਵੀ ਨਹੀਂ ਪੀਤਾ ਤੁਸੀਂ।
ਟੂੰਪੂ ਲੰਘ ਜਾਣੇ ਆ। ਨਹੀਂ ਕੋਈ ਨਹੀਂ ਬਸ, ਚਲੋ ਭਾਈ ਜੋ ਜੋ ਹੈਗਾ
ਤਾਂ ਹੀ ਮੈਂ ਕਹਿੰਦੀ ਸੀ ਭਾਜੀ ਤੁਹਾਨੂੰ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ ਤੁਸੀਂ ਇੱਦਾਂ ਇੰਨੀ ਟੈਨਸ਼ਨ ਨਹੀਂ ਕੋਈ ਵੀ ਲੈਣੀ ਕਿਸੇ ਤਰ੍ਹਾਂ ਦੀ।
ਕਬੂਲ ਕਰਿਓ ਹੈ ਨਾ। ਨਹੀਂ ਨਹੀਂ ਕੋਈ
ਸਾਡੇ ਦਿਲ ਦੇ ਵਿੱਚ ਕੋਈ ਵੀ ਤੁਹਾਡੇ ਪ੍ਰਤੀ ਇੱਦਾਂ ਨਹੀਂ ਹੈਗਾ। ਬਹੁਤ ਕੁਝ ਤੁਸੀਂ ਦੇ ਦਿੱਤਾ ਸਾਨੂੰ, ਬਹੁਤ ਕੁਝ ਦੇ ਦਿੱਤਾ ਤੁਸੀਂ ਸਾਨੂੰ।
ਭਾਜੀ ਮੈਂ ਤੁਹਾਨੂੰ ਤਾਂ ਹੀ ਕਹਿੰਦੀ ਸੀ ਰਹਿਣ ਦਿਓ ਅੱਜ। ਨਾ
ਚੱਲ ਕੋਈ ਗੱਲ ਨਹੀਂ, ਆਪਾਂ
ਨਹੀਂ, ਚਲੋ
ਤਾਂ ਚਾਹ ਵੀ ਨਹੀਂ ਪਿਲਾਈ, ਚਾਹ ਵੀ ਨਹੀਂ ਪਿਲਾਈ ਫੇਰ ਭਾਜੀ ਨੂੰ ਦੱਸ, ਏਦੀ ਚੱਲੇ ਸੁੱਚੇ ਮੂੰਹ।
ਉਹਨਾਂ ਤੋਂ ਡਰ ਕੇ ਨਹੀਂ ਲੈਣਾ ਜੋ ਹੁਣ। ਕੋਈ ਗੱਲ ਨਹੀਂ, ਆ ਹੁਣ ਇੱਥੇ ਆ ਕੁੜ ਕੁੜ ਤਾਂ ਤੇਰੇ ਸਾਹਮਣੇ ਸੁਣ ਲਈ ਹੈ ਨਾ ਤੂੰ। ਜੇ ਮੈਂ ਇਹੀ ਕੰਮ ਉਹਨਾਂ ਦੇ ਆਏ ਤੇ ਕਰਦਾ, ਉਹਨਾਂ ਦੇ ਆਏ ਤੇ ਮੈਂ ਇਦਾਂ ਬੋਲਦਾ ਫੇ ਮੈਂ ਜਾ ਕੇ ਨੱਠ ਨੱਠ ਕੇ ਸਮਾਨ ਲਿਆ ਕੇ ਦਿੰਦਾ ਆ ਵੀ ਉਹਦੇ ਰਿਸ਼ਤੇਦਾਰ ਆਏ ਆ।
ਅੱਜ ਮੈਨੂੰ ਛੁੱਟੀ ਸੀ। ਹਾਂ
ਤੁਸੀਂ ਹੌਲੀ ਬੋਲੋ, ਹੁਣ ਕਲੇਸ਼ ਕਰੂੰਗੇ।
ਕਲੇਸ਼ ਵਾਲੀ ਕਿਹੜੀ ਗੱਲ ਵਾ ਇਹਦੇ ਵਿੱਚ?
ਮੰਮੀ
ਚਲੋ ਭਾਜੀ ਕੋਈ ਟੈਨਸ਼ਨ ਨਾ ਲਓ।
ਚਲੋ ਮੈਨੂੰ ਮੈਨੂੰ ਵੀ ਅੱਜ ਦੀ ਛੁੱਟੀ ਸੀਗੀ। ਚਲੋ ਠੀਕ ਹੈ। ਹਾਂ
ਅੱਛਾ ਨਹੀਂ ਚਲੋ ਕੋਈ ਗੱਲ ਨਹੀਂ, ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਭਾਜੀ ਨੂੰ ਤੂੰ ਤੰਗ ਨਹੀਂ ਸੀ ਕਰਨਾ।
ਨਾ ਠੀਕ ਕੋਈ
ਤੁਸੀਂ ਚੜਾ ਆਂਦੇ ਭਾਜੀ ਨੂੰ।
ਮੈਂ ਚੜਾਇਆ ਵਾ
ਹੋਰ ਕੀ ਆ, ਮੈਂ ਕਹਿੰਦੀ ਚੜਾਇਓ, ਤੁਰ ਕੇ ਜਾਊਗੇ।
ਤੇ ਚਾਬੀ ਦੇ ਇੱਕ ਮਿੰਟ ਦੋ ਮੈਂ
ਨਹੀਂ, ਮੈਂ ਚੱਲ ਜਾਣਾ, ਚੱਲ ਜਾਣਾ,
ਨਹੀਂ ਭਾਜੀ।
ਕੋਈ ਨਹੀਂ
ਨਹੀਂ ਤੁਸੀਂ ਕਰੋ, ਨਹੀਂ ਚੱਲ ਜਾਣਾ ਮੈਂ, ਕੋਈ ਨਹੀਂ।
ਚੱਲ ਮੈਂ ਇੱਥੇ ਟੈਂਪੂ ਆਉਂਦਾ, ਮੈਂ ਇੱਥੇ ਚੜਾ ਕੇ ਆ ਜਾਇਆ ਭਾਵੇਂ ਆਇਆ ਮੈਂ।
ਆ ਨਿੰਦਰ ਦਾ ਸੂਟ ਫੜਾ ਦੇ ਉਹਨੂੰ। ਕਿਹੜਾ ਸੀ ਉਹਦਾ?
ਆਹ ਦੇ ਦਿਓ ਮੰਮੀ ਦੀਦੀ ਨੂੰ।
ਦੇ ਦੇ, ਫੜਾ ਦੇ, ਦੇ ਦੇ। ਆ ਲੈ ਨਿੰਦਰ।
ਆਹ ਲੈ ਲਓ ਦੀਦੀ ਤੁਸੀਂ ਆਪਣਾ।
ਨਹੀਂ ਨਹੀਂ ਮੰਮੀ, ਤੁਸੀਂ ਹਾਂ ਵੀ ਰੱਖ ਲਓ, ਮੈਂ ਨਹੀਂ ਲੈਣਾ।
ਲੈ ਦੀਦੀ, ਹਾਂ ਕਿਹੜੀ ਗੱਲ ਹੋ ਗਈ ਤੁਹਾਡੀ? ਜੇ ਉਹਨਾਂ ਤੋਂ ਭੁੱਲ ਭੁਲੇਖਿਆ ਕਹਿ ਹੋ ਗਿਆ ਵੀ ਆਹ ਸੂਟ ਤੁਹਾਡਾ ਆ, ਤੁਸੀਂ ਹੁਣ ਇਹ ਤੇ ਹੀ ਅੱਖ ਰੱਖ ਲਈ।
ਠੀਕ ਹੋ ਗਿਆ, ਤੈਨੂੰ ਜਿਹੜਾ ਦਿੱਤਾ ਤੂੰ ਉਹ ਰੱਖ ਲੈ, ਨਾਲੇ ਏਦਾਂ ਕਰ ਆ ਮੰਮੀ ਦਾ ਸੂਟ ਮੰਮੀ ਨੂੰ ਦੇ ਦੇ, ਇਹਦਾ ਸੂਟ ਇਹਨੂੰ ਦੇ ਦੇ ਰਣਜੀਤ ਨੂੰ।
ਆ ਮੰਮੀ ਆਹ ਦੇਖ ਲਓ, ਇਹਨਾਂ 'ਚ ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਰੱਖ ਲਓ, ਬਾਕੀ ਰਣਜੀਤ ਨੂੰ ਜਿਹੜਾ ਪਸੰਦ ਆ ਉਹ ਰੱਖ ਲਵੇ।
ਤੂੰ ਹੀ ਰੱਖ ਲੈ ਸਾਰੇ, ਅਸੀਂ ਨਹੀਂ ਲੈਣਾ ਕੋਈ ਵੀ ਸਾਨੂੰ।
ਚੱਲ ਰਹਿਣ ਦੇ ਰਿੰਦਰ, ਚੱਕ ਲਾ ਤੂੰ ਅੰਦਰ ਰੱਖ ਲਾ ਸਾਰੇ, ਨਹੀਂ ਲੈਂਦੀਆਂ ਤਾਂ ਨਾ ਸਹੀ।
ਮੈਨੂੰ ਨਹੀਂ ਇਦਾਂ ਦੇ ਪਸੰਦ।
ਚਲੋ ਠੀਕ ਆ ਭਾਈ, ਤੁਹਾਨੂੰ ਆਹ ਪਸੰਦ ਆ, ਤੁਸੀਂ ਆਹ ਲੈ ਲਓ।
ਤੁਸੀਂ ਵੀ ਮੰਮੀ ਆਹ ਸਾਂਭ ਕੇ ਰੱਖ ਲਓ, ਜਿੱਥੇ ਉਹ ਸਮਾਊਗੀ ਉੱਥੇ ਆਹ ਸਮਾ ਲਵੇ।
ਨਹੀਂ ਲੈਣਾ ਤੇ ਨਾ ਸਹੀ। ਮੇਰੀ ਗੱਲ ਸੁਣੋ, ਜਦੋਂ ਮੈਂ ਤੁਹਾਨੂੰ ਦੀਦੀ ਕਿਹਾ ਸੀ ਵੀ ਜਿੱਦਣ ਮੇਰੇ ਭਰਾ ਭਰਜਾਈ ਨੇ ਆਉਣਾ ਤੁਸੀਂ ਉਦਣ ਆਪਣੇ ਮਾਪੇ ਨਾ ਸੱਦਿਓ, ਤੁਸੀਂ ਆਪਣੇ ਭਰਾ ਨੂੰ ਵੀ ਸੱਦ ਕੇ ਬਹਿ ਗਏ, ਸਾਰਾ ਮੂਡ ਖਰਾਬ ਕਰਤਾ। ਤੁਸੀਂ ਆਪਣੇ ਭਰਾ ਮੂਹਰੇ ਮੇਰੇ ਭਰਾ ਭਰਜਾਈ ਦੀ ਬੇਇੱਜ਼ਤੀ ਕਰ ਦਿੱਤੀ ਹੈ।
ਨਹੀਂ ਰਣਜੀਤ, ਬੇਇੱਜ਼ਤੀ ਤੁਸੀਂ ਕੀਤੀ ਆ ਕਿ ਮੈਂ ਕੀਤੀ ਆ? ਨਾਲੇ ਮੇਰਾ ਭਰਾ ਤੁਹਾਡਾ ਕੀ ਖਾ ਗਿਆ? ਬਾਹਰੋਂ ਪਾਣੀ ਦਾ ਘੁੱਟ ਪੀ ਕੇ ਉਹ ਮੁੜ ਗਿਆ। ਤੁਹਾਡੇ ਲਿਆਂਦਿਆਂ 'ਚ ਤਾਂ ਕੁਝ ਨਹੀਂ ਖਾਧਾ। ਨਾਲੇ ਤੇਰੀ ਭਰਜਾਈ ਦਾ ਕੀ ਹੱਕ ਬਣਦਾ ਸੀਗਾ ਮੇਰੇ ਭਰਾ ਨੂੰ ਬੋਲਣ ਦਾ? ਬੇਇੱਜ਼ਤੀ ਤੁਸੀਂ ਕੀਤੀ ਆ ਕਿ ਅਸੀਂ ਕੀਤੀ ਆ ਤੁਹਾਡੀ? ਤੁਹਾਡੀ ਬੇਇੱਜ਼ਤੀ ਪਤਾ ਨਹੀਂ ਕਾਹਦੇ ਨਾਲ ਹੋ ਗਈ ਆ।
ਤੈਨੂੰ ਕੀ ਪਤਾ ਅਮੀਰਾਂ ਨਾਲ ਕਿੱਦਾਂ ਮਿਲੀ ਵਰਤੀ ਦਾ? ਉਹ ਪਤਾ ਕਿੰਨੇ ਅਮੀਰ ਬੰਦੇ ਆ। ਆ ਦੋ ਬਿਸਕੁਟ ਲੈ ਕੇ ਆ ਗਿਆ, ਦੋ ਪੈਕਟ, ਚੰਗਾ ਲੱਗਦਾ ਉਹਨਾਂ ਦੇ ਸਾਹਮਣੇ? ਬੇਇੱਜ਼ਤੀ ਆਪਣੀ ਆਪੇ ਹੀ ਕਰਾ ਲਈ।
ਮੰਮੀ, ਉਹਨਾਂ ਤੋਂ ਜੋ ਸਰਿਆ ਉਹ ਲੈ ਆਏ।
ਅੱਗੇ ਪਿੱਛੇ ਆ ਜਾਂਦੇ, ਪਰਦਾ ਵੀ ਰਹਿ ਜਾਂਦਾ।
ਨਹੀਂ ਜੀ, ਅੱਜ ਆ ਗਿਆ ਤੇ ਕੀ ਗੁਨਾਹ ਹੋ ਗਿਆ ਮੰਮੀ ਜੀ, ਅੱਜ ਆ ਗਏ ਉਹ।
ਫੇਰ ਪਰਦਾ ਵੀ ਰਹਿ ਜਾਂਦਾ, ਕਿਸੇ ਨੂੰ ਨਾ ਪਤਾ ਲੱਗਦਾ
ਨਹੀਂ ਮੰਮੀ, ਤੁਸੀਂ ਫੇਰ ਘੱਟ ਕੀਤੀ।
ਨਹੀਂ ਨਹੀਂ, ਤੁਸੀਂ ਫਿਰ ਨਾ ਬੋਲਦੇ।
ਬਈ ਉਹ ਆਹ ਕੁਛ ਲੈ ਕੇ ਆਏ ਆ।
ਤੁਸੀਂ ਤਾਂ ਲੱਗੇ ਕਹਿਣ ਵੀ ਇਹਨਾਂ ਦੀ ਵੀ ਕੀ ਲੋੜ ਸੀ, ਸਿਰ ਕਰਜ਼ਾ ਚੜ ਜੂ, ਕੀ ਲੋੜ ਸੀ ਲਿਆਉਣ ਦੀ।
ਇਹ ਤਾਂ ਮਜ਼ਾਕ ਕੀਤਾ ਤੁਸੀਂ ਉਹਨੂੰ, ਉਹ ਵੀ ਭੱਦਾ ਮਜ਼ਾਕ।
ਫੇਰ ਜਦ ਉਹ ਹੱਥੇ ਹੀ, ਉਹ ਤਾਂ ਹੱਥੇ ਹੀ ਜੋੜੀ ਜਾਂਦਾ ਸੀ, ਹੱਥੇ ਹੀ ਜੋੜੀ ਜਾਂਦਾ ਸੀ, ਵੀ ਹੋਰ ਮੈਂ ਕੀ ਕਹਿਣਾ ਸੀ?
ਲੈ
ਫੇ ਮੰਮੀ, ਗਰੀਬ ਬੰਦਾ
ਮੇਰੇ ਕੋਲ ਤਾਂ ਆਹੀ ਕੁਛ ਆ, ਮੇਰੇ ਕੋਲ ਤਾਂ ਆਹੀ ਕੁਛ ਆ।
ਫਿਰ ਜਦੋਂ ਉਹਦੇ ਕੋਲ ਸੀਗਾ ਹੀ ਉਨਾ ਮੰਮੀ, ਤਾਂ ਉਨਾ ਹੀ ਕਹਿਣਾ ਉਹਨੇ।
ਫੇ ਗਰੀਬ ਬੰਦਾ ਹੱਥੇ 'ਚ।
ਜਿੰਨਾ ਉਹਦੇ ਕੋਲ ਸਰਿਆ ਉਹ ਲੈ ਆਇਆ। ਹੁਣ ਉਹ ਇੰਨੀ ਸਾਰੀ ਗਠੜੀ ਭਰ ਕੇ ਕਿੱਥੋਂ ਲੈ ਆਉਂਦਾ? ਉਹਨੇ ਆਪਣਾ ਦੇਖਣਾ ਹੈ, ਆਪਣਾ ਰੋਟੀ ਪਾਣੀ ਵੀ ਚਲਾਉਣਾ, ਆਪਣਾ ਘਰ ਦਾ ਖਰਚਾ ਕਰਨਾ ਆ, ਦਿਹਾੜੀ ਕਰਦਾ ਆ ਉਹ। ਉਹ ਫਿਰ ਵੀ ਚਲੋ ਮਾਨ ਸਨਮਾਨ ਜੋ ਉਹਨੂੰ ਚੰਗਾ ਲੱਗਿਆ ਉਹ ਵਿਚਾਰਾ ਲੈ ਕੇ ਆ ਗਿਆ। ਤੁਸੀਂ ਤਾਂ ਸਾਰੇ ਨੇ ਰਲ ਮਿਲ ਕੇ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਘਰੋਂ ਕੱਢਿਆ।
ਨਹੀਂ ਭਾਜੀ, ਜਦੋਂ ਤੁਸੀਂ ਮੇਰੇ ਭਰਾ ਭਰਜਾਈ ਕੋਲ ਉੱਥੇ ਬੈਠੇ ਸੀ, ਤੁਸੀਂ ਉੱਠ ਕੇ ਬਾਹਰ ਚਲ ਗਏ, ਕੀ ਗੱਲ ਇੱਦਾਂ ਉਹਨਾਂ ਦੀ ਬੇਇੱਜ਼ਤੀ ਨਹੀਂ? ਉਹਦੇ ਬਾਅਦ ਦੀਦੀ ਵੀ ਤੁਹਾਡੇ ਮਗਰ ਮਗਰ ਪਿੱਛੇ ਜਾ ਕੇ ਉੱਥੇ ਬੈਠ ਗਏ ਆ।
ਰਣਜੀਤ ਮੇਰੀ ਗੱਲ ਸੁਣ, ਹੁਣ ਉਹ ਵਿਚਾਰੇ ਬਾਹਰ ਆ ਕੇ ਬਹਿ ਗਏ, ਮੈਂ ਉਹਨਾਂ ਦੇ ਕੋਲ ਜਾ ਕੇ ਨਾ ਬਹਿੰਦਾ? ਇਹਦਾ ਭਰਾ ਆ, ਇਹ ਕੋਲ ਜਾ ਕੇ ਨਾ ਬਹਿੰਦੀ? ਚਲੋ ਉਹ ਤਾਂ ਉਸ ਵੇਲੇ ਬਰਗਰ ਖਾਂਦੇ ਸੀਗੇ, ਆਪਾਂ ਉਹ ਚਲ ਗਏ ਉਹਨਾਂ ਦੇ ਕੋਲ, ਫਿਰ ਕੀ ਹੋ ਗਿਆ? ਕਿਹੜੀ ਮਾੜੀ ਗੱਲ ਹੋ ਗਈ ਆ? ਮੈਨੂੰ ਤੁਹਾਡੀ ਸਮਝ ਨਹੀਂ ਲੱਗਦੀ, ਤੁਹਾਡੀ ਸੋਚਣੀ ਕੀ ਆ, ਤੁਸੀਂ ਕਿਹੋ ਜਿਹੀ ਸੋਚਵਾ ਰੱਖਦੇ? ਨਿੰਦਰ ਤੇਰੀ ਨੌਕਰਾਣੀ ਆ। ਨਹੀਂ, ਸਵੇਰ ਦੀ ਉਹ ਪੰਜ ਵਜੇ ਦੀ ਉੱਠ ਕੇ ਸਾਫ਼ ਸਫਾਈਆ ਕਰ, ਸਮਾਨ ਸਾਰਾ ਉਹਨੇ ਤਿਆਰ ਕੀਤਾ, ਤੂੰ ਖੜੇ ਪੈਰ ਜਵਾਬ ਦੇ ਦਿੱਤਾ। ਉਹ ਕਹਿੰਦੇ ਅਸੀਂ ਰੋਟੀ ਨਹੀਂ ਖਾਣੀ, ਬਰਗਰ ਖਾਣੇ ਆ। ਸਮਾਨ ਸਾਰਾ ਉੱਦੇ ਬਣਿਆ ਰਹਿ ਗਿਆ। ਉਹਦੀ ਕੀ ਕਦਰ ਕੀਤੀ ਤੁਸੀਂ? ਦੱਸੋ ਕੀ ਕਦਰ ਕੀਤੀ ਤੁਸੀਂ ਉਹਨੇ? ਉਹਦੀ ਕੀ ਕਦਰ ਕੀਤੀ ਤੁਸੀਂ?
ਤੇ ਭਾਜੀ ਉਹ ਮੇਰੀ ਭਰਜਾਈ ਕਹਿੰਦੇ ਅਸੀਂ ਰੋਟੀ ਖਾ ਕੇ ਆਏ ਆ, ਇਸ ਲਈ ਮੈਂ ਕਿਹਾ ਵੀ ਚੱਲ ਰਹਿਣ ਦਿਓ, ਫਿਰ ਬਰਗਰ ਮੰਗਾ ਦਿੰਦੀ ਆ ਤੁਹਾਨੂੰ ਮੈਂ।
ਤਾਂ ਫਿਰ ਫਿਰ ਤੁਸੀਂ ਬੋਲਦੀਆਂ ਕਿਉਂ ਇੰਨਾ? ਫਿਰ ਵੀ ਤੁਸੀਂ ਉਹਦੀ ਬੇਇੱਜ਼ਤੀ ਕਰੀ ਜਾਣੀ ਆ। ਬਾਹਰ ਉਹਦੇ ਭਰਾ ਦੇ ਸਾਹਮਣੇ ਉਹਦੀ ਬੇਇੱਜ਼ਤੀ ਕੀਤੀ, ਅੰਦਰ ਆ ਕੇ ਤੁਸੀਂ ਫਿਰ ਬੇਇੱਜ਼ਤੀ ਕਰਨ ਲੱਗ ਪਈਆਂ।
ਭਾਜੀ ਅਸੀਂ ਤਾਂ ਨੋਰਮਲ ਗੱਲ ਕੀਤੀ, ਤੁਹਾਨੂੰ ਉਹਦੇ ਵਿੱਚ ਵੀ ਬੇਇੱਜ਼ਤੀ ਲੱਗਦੀ ਹੈ।
ਹੂੰ ਇਹ ਗਰੀਬ ਦੀ ਤੁਸੀਂ ਜਿਹੜੀ ਹੈ ਨਾ ਗਰੀਬੀ ਦਾ ਮਜ਼ਾਕ ਬਣਾਉਂਦੇ ਆ, ਇਹ ਨਹੀਂ ਚੰਗਾ ਹੁੰਦਾ ਰਣਜੀਤ। ਸ਼ਰੇਆਮ ਤੁਸੀਂ ਬਾਹਰ ਉਹਦੇ ਭਰਾ ਦੀ ਬੇਇੱਜ਼ਤੀ ਕੀਤੀ ਆ।
ਮੰਮੀ ਤੁਸੀਂ ਦੱਸੋ ਅਸੀਂ ਕਿਹੜੀ ਬੇਇੱਜ਼ਤੀ ਕੀਤੀ ਇਹਨਾਂ ਦੇ ਭਰਾ ਦੀ?
ਆਪਣੇ ਕੋਲੋਂ ਹੀ ਬਣਾਈ ਜਾਂਦੇ ਆ, ਢਾਈ ਜਾਂਦੇ, ਅਸੀਂ ਤਾਂ ਕੋਈ ਬੇਇੱਜ਼ਤੀ ਨਹੀਂ ਕੀਤੀ।
ਸਧਾਰਨ ਗੱਲ ਨੂੰ ਵੀ ਇਹ ਤਾਂ ਏਦਾਂ ਚੱਕਦੇ ਆ ਦੋਨੇ ਜਣੇ।
ਉਹ ਤਾਂ ਸਧਾਰਮੀ ਵੀ ਗੱਲ ਹੋਏ ਜਾਂਦੀ ਆ।
ਬੇਇੱਜ਼ਤੀ ਕਾਹਦੀ ਕੀਤੀ?
ਤੁਸੀਂ ਵੀ ਮੰਮੀ ਪੱਲੜਾ ਦੇਖਦੇ ਆ, ਜਿਹਦਾ ਪੱਲੜਾ ਭਾਰੀ ਆ ਤੁਸੀਂ ਉਧਰ ਨੂੰ ਹੋ ਜਾਂਦੇ ਆ। ਹੁਣ ਤੁਹਾਨੂੰ ਇਹ ਪਤਾ ਵੀ ਉਹਦੇ ਮਾਪੇ ਅਮੀਰ ਵਾ ਤਾਂ ਤੁਸੀਂ ਅੱਜ ਉਹਦੀ ਕਦਰ ਕਰਨ ਲੱਗ ਪਏ। ਜੇ ਉਹਦੇ ਮਾਪੇ ਅਮੀਰ ਹੁੰਦੇ ਜਾਂ ਕੱਲ੍ਹ ਨੂੰ ਅਮੀਰ ਹੋ ਜਾਣੇ ਆ, ਫਿਰ ਤੁਸੀਂ ਉਹਦੀ ਕਦਰ ਕਰਨ ਲੱਗ ਪੈਣਾ।
ਫੇਰ ਪੁੱਤ ਇਹ ਤਾਂ ਸਾਰਿਆਂ ਨੂੰ ਦਿਸਦਾ ਹੀ ਆ ਵੀ ਉਹਦੇ ਮਾਪੇ ਅਮੀਰ ਆ।
ਨਹੀਂ ਦੇਖ ਲੈ, ਇਦਾਂ ਨਹੀਂ। ਨਹੀਂ ਆਪ ਮੰਮੀ ਦੇਖ ਲਓ, ਇੱਕ ਵਾਰੀ ਵੀ ਜਾ ਕੇ ਕੋਲ ਬੈਠੀ ਵੀ ਬਾਹਰ ਆਇਓ, ਅੱਗੇ ਵੀ ਤਾਂ ਬਹਿੰਦੇ ਸੀ ਆਇਆਂ ਦੇ ਕੋਲ।
ਇਹਨੇ ਇਹਨਾਂ ਇਹਦੇ ਹਾਂ ਬਿਲਕੁਲ ਇਹਨੇ ਇਹਦੇ ਭਰਾ ਭਰਜਾਈ ਆ, ਤੁਸੀਂ ਕੋਲ ਬੈਠੇ ਹੋ ਉਦੋਂ ਦੇ ਬੈਠੇ ਆ ਕਿ ਨਹੀਂ?
ਮੇਰੀ ਗੱਲ ਸੁਣ, ਇਹ ਤੁਹਾਡੀ ਗਲਤੀ ਦੋਨਾਂ ਜਣੇ ਦੀ, ਤੁਸੀਂ ਵੀ ਬਾਹਰ ਲੈ ਕੇ ਬਹਿ ਗਏ। ਕੀ ਗੱਲ ਆ ਅੰਦਰ ਆ, ਇਹ ਉਹਦੇ ਵਾਸਤੇ ਉਹ ਨਹੀਂ ਸੀ ਬੈਠ ਸਕਦਾ ਇੱਥੇ?
ਨਹੀਂ, ਰਣਜੀਤ ਕਹਿੰਦੀ ਸੀਗੀ ਵੀ ਨਹੀਂ ਲੈ ਕੇ ਆਉਣਾ ਅੰਦਰ, ਬਾਹਰੇ ਬੈਠੇ ਹੋ, ਨਹੀਂ ਆਉਣਾ ਉਹਨਾਂ ਦੇ ਕੋਲ ਲੈ ਕੇ ਬਹਿ ਕੇ।
ਕੀ ਕਹਿੰਦੀ ਸੀ? ਤੂੰ ਕਹੀ ਰਣਜੀਤ ਇਹ ਗੱਲ?
ਮੰਮੀ ਮੈਂ ਬਾਹਰ ਨਹੀਂ ਸੀ ਗਿਆ ਬੈਠਣ ਨੂੰ, ਮੈਂ ਇਹ ਕਿਹਾ ਸੀ ਜਿੱਦਣ ਮੇਰੇ ਭਰਾ ਭਰਜਾਈ ਨੇ ਆਣਾ ਉਦਣ ਆ ਉਹਨਾਂ ਨੂੰ ਸੱਦਿਓ ਤੁਸੀਂ।
ਫਿਰ ਜੇ ਹੁਣ ਆ ਗਿਆ ਤਾਂ ਉਸ ਵੇਲੇ
ਉਹ ਤਾਂ ਫੇਰ ਵੀ ਮਿਲੇ ਲਏ ਆ ਮੇਰੇ ਭਰਾ ਭਰਜਾਈ ਨੂੰ, ਫੇਰ ਕਿਹੜਾ ਉਹ ਨਹੀਂ ਮਿਲੇ? ਜਦੋਂ ਉਹ ਆ ਹੀ ਗਏ ਸੀ ਫਿਰ ਉਹ ਅੰਦਰ ਹੀ ਆ ਜਾਂਦੇ।
ਨਹੀਂ ਕੀ ਮਿਲ ਕੇ ਗਏ, ਉਹ ਬੇਇੱਜ਼ਤੀ ਕਰਕੇ ਗਏ ਆ। ਆਹ ਦੇਖ ਲੈ ਆਪਣੀ ਜਠਾਣੀ ਦਾ ਸੰਧਾਰਾ।
ਭਾਜੀ ਮੇਰੇ ਭਰਾ ਭਰਜਾਈ ਨੇ ਨਹੀਂ ਕਿਹਾ ਸੀ ਵੀ ਉੱਥੇ ਉਹਨੂੰ ਬਾਹਰ ਬਿਠਾ ਲਓ।
ਨਹੀਂ ਫਿਰ ਜਦੋਂ ਤੁਸੀਂ ਅੰਦਰ ਗੱਲਾਂ ਸੁਣਾਉਂਦੇ ਆ, ਕਾਹਨੂੰ ਸੱਦ ਲਿਆ, ਕਿਉਂ ਸੱਦ ਲਿਆ, ਬੇਇੱਜ਼ਤੀ ਹੁੰਦੀ ਆ, ਉਹ ਵੱਡੇ ਬੰਦੇ ਆ, ਉਹ ਉਹਨੂੰ ਕਾਹਤੇ ਮੈਂ ਕਿੱਥੇ ਬਿਠਾਉਂਦਾ? ਜੇ ਮੈਂ ਅੰਦਰ ਲੈ ਆਉਂਦਾ ਤੁਸੀਂ ਫਿਰ ਵੀ ਕਲੇਸ਼ ਕਰਨਾ ਸੀ। ਤੂੰ ਕਾਹਦੇ ਅੰਦਰ ਇਹਨੂੰ ਮੂੰਹ ਚੱਕੀ ਲਈ ਆਉਂਦਾ ਆ, ਅਸੀਂ ਤਾਂ ਖਾਣਾ ਖਾ ਰਹੇ ਸੀ, ਤੂੰ ਅੰਦਰੋਂ ਲੈ ਕੇ ਆ ਗਿਆ। ਜੇ ਮੈਂ ਉਹਨੂੰ ਬਾਹਰ ਬਿਠਾ ਲਿਆ ਤੁਸੀਂ ਫਿਰ ਵੀ ਮਾੜਾ ਚੰਗਾ ਬੋਲਦੇ ਆ।
ਇੱਥੇ ਹੈਪੀ ਨਹੀਂ ਨਾ ਹੈਗਾ ਭਾਜੀ, ਇਸ ਲਈ ਤੁਸੀਂ ਢਾਉਂਦੇ ਆ ਮੈਨੂੰ।
ਚੱਲ ਬੱਸ ਕਰੋ,
ਜੇ ਉਹ ਹੁੰਦੇ ਨਾ ਆਪੇ ਬੋਲਦੇ ਤੁਹਾਨੂੰ।
ਮੈਂ ਕਹਿੰਦਾ ਜੇ ਹੈਪੀ ਹੁੰਦਾ ਇੱਥੇ ਤਾਂ ਤੁਹਾਡੇ ਵਿੱਚ ਕਿਸੇ ਦੀ ਵੀ ਜ਼ਰੂਰਤ ਨਹੀਂ ਸੀਗੀ, ਤੁਸੀਂ ਐਦਾਂ ਉਹਦੀ ਬੇਇੱਜ਼ਤੀ ਕਰ ਦਿੰਦੇ। ਇਹ ਵੀ ਸੁਣ ਲਓ ਮੇਰੀ ਗੱਲ, ਹੈਪੀ ਮੇਰਾ ਭਰਾ ਆ, ਮੇਰਾ ਖੂਨ ਆ ਉਹ, ਮੈਨੂੰ ਪਤਾ ਆ, ਉਹਨੂੰ ਉਹਨੂੰ ਵੀ ਪਤਾ ਆ ਵੀ ਖੂਨ ਦੇ ਰਿਸ਼ਤੇ ਕਿੱਦਾਂ ਨਿਭਾਈਦੇ ਆ। ਇਹ ਨਹੀਂ ਹੈਗਾ ਤਾਂ ਤੁਸੀਂ ਇਹ ਨਜਾਇਜ਼ ਫਾਇਦਾ ਲੈਂਦੇ ਆ।
ਮੰਮੀ ਆਹ ਸੂਟ ਤੁਸੀਂ ਰੱਖਣੇ ਕਿ ਮੈਂ ਉੱਧਰ ਰੱਖ ਲਾਂ?
ਕੋਈ ਨੀ ਰੱਖ ਲੈ ਪੁੱਤ, ਕੋਈ ਕੋਈ ਥਾਂ ਆ, ਕੋਈ ਗੱਲ ਨੀ।
ਕੋਈ ਨਹੀਂ, ਮੈਂ ਦੱਸੂਗਾ ਸਾਰਾ ਕੁਝ ਹੈਪੀ ਨੂੰ। ਮੈਂ ਮੇਰੇ ਤੋਂ ਕਿਹੜਾ ਫੋਨ ਨਹੀਂ ਕਰ ਹੋਣਾ, ਮੈਂ ਦੱਸੂਗਾ ਫੋਨ ਕਰਕੇ ਵੀ ਐਦਾਂ ਭਰਾਵਾ ਤੇਰੀ ਘਰਵਾਲੀ ਨੇ ਬੇਇੱਜ਼ਤੀ ਕੀਤੀ ਸ਼ਰੇਆਮ।
ਨਹੀਂ ਮੇਰਾ ਵੀ ਤਾਂ ਮਨ ਦੁਖੀ ਹੁੰਦਾ, ਸੁੱਚੇ ਮੂੰਹ ਚਲ ਗਏ ਆ, ਪਾਣੀ ਦਾ ਘੁੱਟ ਪੀ ਕੇ ਚਾਹ ਵੀ ਨਹੀਂ ਜੁੜੀ ਹੈਗੀ ਉਹਨਾਂ ਨੂੰ।
ਉਹ ਤਾਂ ਤੇਰੀ ਕਮੀ ਆ, ਫਿਰ ਤੂੰ ਦਿੰਦੀ ਚਾਹ ਉਹਨੂੰ, ਤੇਰੇ ਕਿਸੇ ਨੇ ਹੱਥ ਫੜੇ ਸੀ ਦੱਸ ਲੈ।
ਕੀ ਗੱਲ, ਜਦੋਂ ਕਿਹਾ ਸੀਗਾ ਵੀ ਤੁਸੀਂ ਹੁਣ ਲਿਆਂਦਾ ਤਾਂ ਹੈਗਾ ਸਮਾਨ, ਜਾਂ ਸੱਦੇ ਲਿਆ ਸੀ ਤੁਸੀਂ ਵੀ ਰਣਜੀਤ ਨੇ ਸਮਾਨ ਮੰਗਾ ਲਿਆ, ਹੁਣ ਮੈਂ ਆਪਣੇ ਮਾਪਿਆਂ ਨੂੰ ਵੀ ਸੱਦ ਲੈਂਦੀ, ਫਿਰ ਦੇ ਦੇਣਾ ਸੀ ਘੁੱਟ ਪਾ ਕੇ ਉਹਨਾਂ ਨੂੰ ਵੀ, ਹੱਥ ਥੋੜੀ ਫੜੇ ਸੀ ਤੁਹਾਡੇ।
ਫਿਰ ਹਾਹੀ ਗੱਲ ਕਹਿਣੀ ਸੀ ਨਹੀਂ, ਫਿਰ ਹਾਂ ਗੱਲ ਕਹਿਣ ਲੱਗ ਪੈਣਾ ਸੀਗਾ ਵੀ ਮੇਰੇ ਮਾਪੇ ਮਾਪਿਆਂ ਲਈ ਮੈਂ ਸਮਾਨ ਮੰਗਾਇਆ ਸੀ ਖਾਣ ਪੀਣ ਦਾ, ਚੱਕ ਕੇ ਉਹਨੂੰ ਮੂਹਰੇ ਰੱਖ ਦਿੱਤਾ। ਫਿਰ ਆਹੀ ਗੱਲਾਂ ਕਰਨੀਆਂ ਸੀ।
ਇਹ ਤਾਂ ਤੁਸੀਂ ਆਪਣੇ ਕੋਲੋਂ ਗੱਲਾਂ ਬਣਾਈ ਜਾਂਦੇ ਆ ਭਾਈ।
ਭਾਜੀ ਜੇ ਤੁਸੀਂ ਦੱਸੋਗੇ ਨਾ ਹੈਪੀ ਨੂੰ ਫੋਨ ਕਰਕੇ, ਮੈਂ ਵੀ ਸਾਰਾ ਕੁਝ ਦੱਸੂੰਗੀ। ਮੈਂ ਵੀ ਦੱਸੂੰਗੀ ਵੀ ਇੱਕ ਸਾਲ ਹੋ ਗਿਆ ਇਹਨੇ ਮੇਰਾ ਜੀਣਾ ਹਰਾਮ ਕੀਤਾ ਆ।
ਨਹੀਂ ਕੀ ਤੇਰਾ ਜੀਣਾ ਹਰਾਮ ਕਰ ਦਿੱਤਾ, ਮੈਨੂੰ ਦੱਸ ਤਾਂ ਸਹੀ।
ਨਹੀਂ ਕੋਈ ਗੱਲ ਨਹੀਂ, ਕਹਿ ਲੈਣ ਦੋ ਜੋ ਕਹਿੰਦੀ ਆ।
ਨਹੀਂ ਮੈਨੂੰ ਇੱਕ ਇੱਕ ਵਾਰੀ ਮੈਨੂੰ ਬਹਿ ਕੇ ਦੱਸ ਦੇ ਇੰਨੀ ਗੱਲ ਵੀ ਅਸੀਂ ਤੇਰਾ ਕਿਹੜਾ ਜੀਣਾ ਹਰਾਮ ਕਰ ਦਿੱਤਾ, ਬਸ ਮੈਨੂੰ ਆਹ ਗੱਲ ਦਾ ਜਵਾਬ ਦੇ ਦੇ।
ਸਵੇਰੇ ਮੈਂ ਮਾੜਾ ਜਿਹਾ ਮੰਮੀ ਕਹਿ ਦਿੱਤਾ ਵੀ ਤੁਸੀਂ ਲੇਟ ਹੋ ਗਏ ਆ, ਸਫਾਈਆਂ ਕਰ ਲਓ, ਮੇਰੇ ਭਰਾ ਭਰਜਾਈ ਆਂਦੇ, ਉਦੋਂ ਤਾਂ ਮੂੰਹ ਬਣਾ ਕੇ ਅੰਦਰ ਬੈਠ ਗਏ ਆ।
ਤੇ ਸਫਾਈਆਂ ਕੀਤੀਆਂ ਨਹੀਂ ਉਹਨੇ?
ਤੇ ਉਹ ਠੀਕ ਹੈ, ਫਿਰ ਉਹਨਾਂ ਨੇ ਜਿਹੜੀ ਸਬਜ਼ੀ ਬਣਾਈ ਮੇਰੇ ਭਰਾ ਭਰਜਾਈ ਖਾ ਕੇ ਨਹੀਂ ਗਏ ਹੈਗੇ, ਉੱਥੇ ਪਈਆਂ ਖਾ ਲਿਓ ਤੁਸੀਂ ਸਾਰੇ ਜਣੇ, ਉਹ ਕਿਹੜਾ ਤੁਹਾਡਾ ਕੁਝ ਖਾ ਕੇ ਗਏ ਆ?
ਉਹ ਹੁਣ ਕਾਹਤੇ ਕਲਾ ਕਲੇਸ਼ ਪਾਈ ਆ, ਹੁਣ ਬਸ ਕਰੋ, ਬਸ ਕਰੋ ਹੁਣ।
ਲੈ ਨਹੀਂ, ਲਿਫਾਫਾ ਭਰ ਕੇ ਬਰਗਰਾਂ ਦਾ ਲਿਆਂਦਾ, ਉਹ ਖਾ ਕੇ ਚਲ ਗਏ।
ਕਲੇਸ਼ ਖੜਾ ਕਰ ਲਿਆ ਹੁਣ ਤੁਸੀਂ।
ਉਹੀ ਤਾਂ ਹੈਗਾ,
ਠੰਡਾ ਉਹਨਾਂ ਨੇ ਪੀਤਾ, ਉਹਨਾਂ ਨੇ ਖਾਧਾ ਕੁਛ ਨਹੀਂ।
ਉਹਨਾਂ ਨੇ ਖਾਧਾ ਕੁਛ ਨਹੀਂ ਫਿਰ। ਨਹੀਂ ਕੋਈ ਗੱਲ ਨਹੀਂ।
ਉਹ ਜਿਹੜਾ ਵਿਚਾਰਾ ਬਾਹਰ ਫੋਕਾ ਗਲਾਸ ਪਾਣੀ ਦਾ ਪੀ ਕੇ ਚਲਾ ਗਿਆ, ਉਹੀ ਖਾ ਗਿਆ ਸਾਰਾ ਕੁਛ।
ਲਾਹਨਤ ਇਹੋ ਜਿਹੇ ਖਾਦੇ ਖੜਾਏ ਦੇ ਜਿਹੜੇ ਹੁਣ ਆ ਮਿਹਣੇ ਲੱਗ ਪਏ ਮਾਰਨ।
ਮੰਮੀ, ਆਹ ਕਿੱਦਾਂ ਦਾ ਉਹਨਾਂ ਨੂੰ ਖਿਲਾਇਆ ਇਹਨਾਂ ਨੇ?
ਹੋਰ
ਇਹਨਾਂ ਤਾਂ ਚੰਗਾ ਨਾ ਹੀ ਖਿਲਾਉਂਦੇ।
ਆਹੋ,
ਮੈਂ ਨਹੀਂ ਕੁਛ ਵੀ ਖਿਲਾਇਆ, ਤੇਰੇ ਪੈਸੇ ਦਿੱਤੇ ਸੀ, ਮੈਂ ਉਹਨਾਂ ਦੇ ਬਰਗਰ ਲੈ ਆਂਦੇ ਆ।
ਤੇ ਫਿਰ ਰੌਲਾ ਕਿਸ ਚੀਜ਼ ਦਾ? ਤੁਸੀਂ ਸਬਜ਼ੀਆਂ ਬਣਾਈਆਂ ਆ ਨਾ, ਉਹ ਪਈਆਂ ਜਿਹੜੇ ਤੁਹਾਡੀ ਘਰ ਵਾਲੀ ਨੇ ਸਬਜ਼ੀਆਂ ਬਣਾਈਆਂ।
ਰੌਲਾ ਤਾਂ
ਮੈਂ ਨਹੀਂ ਆਪਣੇ ਭਰਾ ਭਰਜਾਈ ਨੂੰ ਖਿਲਾਇਆ ਕੁਛ ਵੀ।
ਮੈਂ ਤਾਂ ਹੁਣ ਨਹੀਂ ਨਹੀਂ ਦੱਸ, ਉਹਨੇ ਤਾਂ ਸਬਜ਼ੀਆਂ ਬਣਾਤੀਆਂ, ਹੁਣ ਡੱਬਾ ਟਿਫਨ ਬੰਨ ਕੇ ਥੋੜੋ ਕੋਲ ਦੇਣਾ ਸੀਗਾ ਵੀ ਲੈ ਜਾਓ ਕੋਲ, ਉੱਥੇ ਜਾ ਕੇ ਖਾ ਲਿਓ।
ਉਹ ਚੰਗਾ ਹੋਇਆ ਮੰਮੀ ਉਹ ਕੁਛ ਖਾ ਕੇ ਨਹੀਂ ਗਏ, ਜੇ
ਕਮਾਲ ਹੋ ਗਈ ਤੁਹਾਡੀ।
ਖਾ ਕੇ ਨੀ।
ਖਾ ਕੇ ਚੱਲ ਜਾਂਦੇ ਪਤਾ ਨਹੀਂ ਇਹਨਾਂ ਨੇ ਦੋਨਾਂ ਜਣਿਆਂ ਨੇ ਕੀ ਕਰਨਾ ਸੀ,
ਹੋਰ
ਲੈ ਮੰਮੀ, ਤੁਸੀਂ ਵੀ ਸੱਚ ਨੂੰ ਸੱਚ ਕਿਹਾ ਕਰੋ,
ਸਾਰਾ ਖਾਦਾ ਕੱਢ ਲੈਣਾ ਸੀ।
ਉਹ ਚਲੋ ਛੱਡੋ, ਕਿਉਂ ਕਲੇਸ਼?
ਝੂਠ ਨੂੰ ਝੂਠ ਕਿਹਾ ਕਰੋ, ਐਦਾਂ ਨਾ ਕਰਿਆ ਕਰੋ। ਤੁਸੀਂ ਇੱਕ ਦੀ ਉਹ ਅਮੀਰ ਵਾ ਤੇ ਤੁਸੀਂ ਉਹਦੇ ਹੱਕ 'ਚ ਖੜੇ ਆ, ਜੇ ਉਹ ਵਿਚਾਰੀ ਗਰੀਬ ਵਾ ਤੇ ਤੁਸੀਂ ਉਹਦੀ ਬੇਇੱਜ਼ਤੀ ਕਰਦੇ ਆ। ਗਰੀਬ ਦਾ ਸੁਧਾਰਾ, ਅਮੀਰ ਦਾ ਸੁਧਾਰਾ, ਆਹੀ ਫਰਕ ਹੁੰਦਾ ਆ ਵੀ ਬਸ ਉਹ ਵਿਚਾਰੇ ਦੇ ਨਹੀਂ ਕੁਛ ਸਕੇ, ਉਹ ਟੋਕਰੀ ਭਰ ਕੇ ਲੈ ਆਏ।
ਤੇ ਮੰਮੀ ਤੁਸੀਂ ਕਿਹੜਾ ਕਿਹਾ ਸੀਗਾ, ਜੇ ਨਹੀਂ ਸੀ ਇਹਦੇ ਮਾਪੇ ਦੇਣ ਜੋਗੇ ਨਾ ਲੈ ਕੇ ਆਂਦੇ ਆ। ਦੋ ਬਿਸਕੁਟਾਂ ਦੇ ਪੈਕਟ ਸਾਤੋਂ ਨਹੀਂ ਖਰੀਦ ਹੁੰਦੇ ਇੱਥੋਂ।
ਮੈਂ ਕਿਹੜਾ ਕਿਹਾ ਸੀ? ਆਹੋ।
ਤੁਸੀਂ ਨਾ ਖਾਇਓ ਜੇ ਤੁਹਾਨੂੰ ਚੁੱਭਦੇ ਆ। ਮੈਨੂੰ ਤਾਂ ਜੋ ਮੇਰਾ ਭਰਾ ਦੇ ਕੇ ਗਿਆ ਉਹ ਮੈਨੂੰ ਤਾਂ ਸਿਰ ਮੱਥੇ ਆ। ਜ਼ਿਆਦਾ ਬੋਲਣ ਦੀ ਲੋੜ ਨਹੀਂ। ਕੋਈ ਗੱਲ ਨਹੀਂ, ਮੈਂ ਵੀ ਕਰੂੰਗੀ ਹੈਪੀ ਨੂੰ ਫੋਨ। ਅੱਗੇ ਤਾਂ ਮੈਂ ਨਹੀਂ ਦੱਸਿਆ ਨਾ, ਹੁਣ ਮੈਂ ਦੱਸੂਗੀ ਵੀ ਤੇਰੀ ਮਾਂ ਵੀ ਨਾਲ ਰਲ ਗਈ ਆ ਤੇਰੀ ਤੀਵੀਂ ਦੇ, ਹੁਣ ਇਹ ਰਲ ਰਲ ਕੇ ਦੋਨੋਂ ਮੈਨੂੰ
ਤੁਸੀਂ ਜਿਹੜਾ ਕੱਲ ਨੂੰ ਫੋਨ ਕਰਨਾ ਨਾ ਹੁਣ ਕਰੋ, ਮੇਰਾ ਨਾ ਸਿਰ ਦੁਖਣ ਲਾਓ। ਮੰਮੀ ਮੈਂ ਲੱਗੀ ਆ ਜਰਾ ਆਰਾਮ ਕਰਨ।
ਪਤਾ ਲੋੜ ਨਿਕਲ ਗਈ ਜਦੋਂ ਸਵੇਰ ਦੀ ਲੋੜ ਸੀ, ਅੰਦਰੋਂ ਠਾਲਣ ਆ ਗਈ ਮੈਨੂੰ।
ਦੀਦੀ ਦੀਦੀ ਉਦੋਂ ਦੀਦੀ ਜਦੋਂ ਕੰਮ ਨਿਕਲ ਗਿਆ ਤੇ ਹੁਣ ਮੇਰਾ ਸਿਰ ਦੁਖਦਾ, ਮੇਰੀ ਬੇਇੱਜ਼ਤੀ ਹੋ ਗਈ, ਸਾਡਿਆਂ ਦੀ ਬੇਇੱਜ਼ਤੀ ਹੋ ਗਈ।
ਪਤਾ ਸੀ ਵੀ ਮੇਰੇ ਤੋਂ ਕੰਮ ਨਹੀਂ ਹੋਣਾ। ਮੰਮੀ ਤਾਂ ਸਰਾਸਰੀ ਉਹਦੇ ਵੱਲ ਦੀ ਗੱਲ ਕਰੀ ਜਾਂਦੇ, ਮੰਮੀ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਕੁਝ ਵੀ। ਦੱਸ, ਡੱਖਾ ਨਹੀਂ ਤੋੜਦੀ ਹੈਗੀ ਸਵੇਰ ਤੋਂ ਸ਼ਾਮ ਤੱਕ।
ਉਹ ਮੰਮੀ ਨੂੰ ਸੂਟ ਨਹੀਂ ਦਿੱਤੇ ਵਧੀਆ ਵਧੀਆ, ਹੋਰ ਕੀ ਕੁਛ ਦਿੱਤਾ ਹੋਊਗਾ? ਮੈਨੂੰ ਤਾਂ ਮੈਂ ਤਾਂ
ਮੰਮੀ ਪੈਸੇ ਨਾਲ ਨਹੀਂ ਰਿਸ਼ਤੇਦਾਰੀਆਂ ਨਿਭਦੀਆਂ ਹੈਗੀਆਂ। ਤੁਸੀਂ ਇਹ ਵੀ ਦੇਖੋ ਵੀ ਜਿਹੜਾ ਕੰਮ ਕਰਦਾ ਉਹਦੀ ਵੀ ਕਦਰ ਕਰੋ ਮਾੜੀ ਮੋਟੀ।
ਮੰਮੀ ਤਕਲੀਫ ਇਹਨਾਂ ਨੂੰ ਪਤਾ ਕੀ ਹੋਇਆ, ਇਹਨਾਂ ਤੋਂ ਜਰਿਆ ਨਹੀਂ ਗਿਆ ਕਿ ਇਹਦੇ ਮਾਪੇ ਸੈੱਟ ਕਿਉਂ ਪਾ ਗਏ ਆ, ਕਿਉਂਕਿ ਇਹਦੇ ਮਾਪੇ ਪਾਣ ਜੋਗੇ ਹੈ ਨਹੀਂ ਨਾ, ਤੇ ਨਾਲੇ ਤੁਹਾਨੂੰ ਬੰਗ ਕਿਉਂ ਪਾ ਕੇ ਗਏ ਆ। ਇਹ ਤਕਲੀਫ ਹੋਈ ਹੈ ਇਹਨਾਂ ਦੋਨਾਂ ਜਣਿਆਂ ਨੂੰ, ਹੋਰ ਕੁਝ ਨਹੀਂ ਹੈ।
ਨਹੀਂ, ਤੇਰੇ ਸੈੱਟ ਦਾ ਤੈਨੂੰ ਭਾਅ ਆ, ਨਾ ਸਾਨੂੰ ਉਹਦਾ ਫਾਇਦਾ ਹੈ ਨਾ ਸਾਨੂੰ ਕੋਈ ਨੁਕਸਾਨ ਹੈ।
ਮੇਰੇ ਭਰਾ ਇੰਨੇ ਜੋਗੇ ਸੀਗੇ ਨਾ ਪਾ ਗਏ, ਇਦਾਂ ਨਹੀਂ ਕਿ ਦੋ ਬਿਸਕੁਟਾਂ ਦੇ ਪੈਕਟ ਚੱਕ ਕੇ ਤੇ ਸੜੇ ਜਿਹੇ ਸੂਟ ਚੱਕ ਕੇ ਮੱਥੇ ਮਾਰੇ।
ਚੱਲ ਭਾਈ, ਸਾਡੇ ਲਈ ਉਹੀ ਵਧੀਆ ਆ, ਸਾਡੇ ਲਈ ਉਹੀ ਵਧੀਆ ਆ।
ਮੰਮੀ ਇਹਨੂੰ ਚੁੱਪ ਕਰਾ ਲਓ, ਮੈਂ ਤੁਹਾਨੂੰ ਦੱਸਾਂ।
ਹਾਂ
ਬਾਕੀ ਮੈਂ ਸਭ ਕੁਝ ਬਰਦਾਸ਼ਤ ਕਰ ਲਿਆ, ਹੁਣ ਜੇ ਜ਼ਿਆਦਾ ਬੋਲੂਗੀ ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ, ਫੇਰ ਨਾ ਕਿ ਐਵੇਂ ਕਲੇਸ਼ ਹੋਇਆ।
ਚੱਲ ਜਾ, ਚੁੱਪ ਕਰ ਤੂੰ, ਚੱਲ ਉਧਰ।
ਨਹੀਂ ਦੇਖ ਤਾਂ ਸਹੀ, ਮੈਂ ਤਾਂ ਹੈਰਾਨ ਵਾਂ ਇਹਦੇ ਤੋਂ, ਸਵੇਰ ਦੀ ਕਿੱਦਾਂ ਮੇਰੇ ਮਗਰ ਮਗਰ ਘੁੰਮਦੀ ਆ, ਸਾਰਾ ਕੰਮ ਕਰਾ ਕੇ ਆ ਛਿੱਤਰ ਖਾਦੇ ਹੁਣ ਮੈਂ।
ਨਹੀਂ ਮੈਂ ਮੈਂ ਤਾਂ ਨੌਕਰ ਸੀ, ਪਰਚੀ ਲਿਖ ਕੇ ਰੱਖ ਗਈ, ਭਾਜੀ ਨੂੰ ਕਹਿੰਦੀ ਸਮਾਨ ਲੈ ਆਵੇ, ਭਾਜੀ ਬਰਗਰ ਲਿਆ ਦੋ। ਮੈਂ ਵੀ ਆ
ਹੈਪੀ ਦੱਸੋ ਸਾਰਾ ਕੁਝ, ਅੱਗੇ ਤੋਂ ਲੋੜ ਨਹੀਂ, ਚੱਲ ਜਵੇ।
ਜਿੰਨਾ ਚਿਰ ਇਹਦਾ ਭਰਾ ਭਰਜਾਈ ਆਏ ਰਹੇ, ਮੈਂ ਉਹਨਾਂ ਦੇ ਕੋਲ ਬੈਠਾ ਰਿਹਾ ਜਾ ਕੇ ਵੀ ਚੱਲ ਇਹਨੂੰ ਇਹ ਨਾ ਲੱਗੇ ਵੀ ਭਾਜੀ ਚਲਾ ਗਿਆ। ਜੇ ਮੈਂ ਦਸ ਮਿੰਟ ਲਈ ਉਦੋਂ ਬਾਅਦ ਦੇ ਵਿੱਚ ਚਲਾ ਗਿਆ ਉੱਠ ਕੇ, ਚਲੋ ਮੈਂ ਕਿਹਾ ਖਾਂਦੇ ਆ, ਵੀ ਇਹਨਾਂ ਨੇ ਇਹ ਕਹਿਣਾ ਲੈ ਅਸੀਂ ਬਰਗਰ ਖਾਂਦੇ ਆ, ਇਹ ਸਾਡੀ ਨਿਗਾਹ ਪਾਰ ਪਾਰ ਕੇ ਸਾਡੇ ਵੱਲ ਨੂੰ ਦੇਖਣ ਲੱਗਾ ਆ। ਮੈਂ ਉੱਠ ਕੇ ਹਾਰ ਕੇ ਚਲਾ ਗਿਆ।
ਨਹੀਂ ਉੱਥੇ ਆਰਡਰ ਲਾਈ ਜਾਂਦੀ ਆ, ਭਾਬੀ ਦੀਦੀ ਭਾਂਡੇ ਲੈ ਆ ਚੁੱਕ ਕੇ।
ਨਿੰਦਰ ਇਹਦੀ ਨਕਰਾਣੀ ਆ ਨਾ, ਜੇ ਭਾਂਡੇ ਚੱਕ ਲਾ, ਗਲਾਸ ਚੱਕ ਲਾ, ਆਹ ਲੈ ਆ, ਉਹ ਲੈ ਆ।
ਹੋਰ
ਗਰੀਬੀ ਦਾ ਮਜ਼ਾਕ ਬਣਾਉਂਦੇ ਆ ਤੁਸੀਂ।
ਗੱਲਾਂ ਕਰਦੀ ਆ। ਹੁਣ ਇਹਦਾ ਸਿਰ ਦੁਖਣ ਲੱਗ ਪਿਆ। ਮੈਂ ਤਾਂ ਹੀ ਤੁਸੀਂ ਕਹਿੰਦੇ ਚੁੱਪ ਰਿਹਾ ਕਰ, ਚੁੱਪ ਰਿਹਾ ਕਰ। ਮੇਰੇ ਤੋਂ ਜੁੱਤੀਆਂ ਨਹੀਂ ਇੰਨੀਆਂ ਖਾ ਹੁੰਦੀਆਂ ਹੈਗੀਆਂ, ਮੈਂ ਤੁਹਾਨੂੰ ਦੱਸਾਂ। ਪੈਸੇ ਵਾਲੇ ਹੋਊਗੇ, ਆਪਣੇ ਘਰ ਹੋਊਗੇ ਇਹ।